ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਖਾਲਸਾ, ਉਹਨਾਂ ਦੀ ਗੈਰ ਮੌਜੂਦਗੀ ਵਿੱਚ ਪਹਿਲਾਂ ਤਾਂ ਲੋਕ ਸਭਾ ਦੀ ਚੋਣ ਜਿੱਤੀ ਗਈ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਦੂਸਰੇ ਪਾਸੇ ਫਿਰ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ, ਯਾਨੀ ਕਿ 14 ਜਨਵਰੀ ਮਾਘੀ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦਾ ਆਗਾਜ਼ ਵੀ ਹੋ ਗਿਆ, ਜਿਸ ਦੇ ਮੇਨ ਮੁਖੀ ਨੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਤੋਂ ਬਾਅਦ ਭਾਈ ਸਰਬਜੀਤ ਸਿੰਘ ਖਾਲਸਾ। ਭਾਈ ਅੰਮ੍ਰਿਤਪਾਲ ਖਾਲਸਾ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ, ਉਸ ਦੇ ਵਕੀਲ ਖਾਰਾ ਸਾਹਿਬ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਐਨਐਸਏ ਲਾਈ, ਫਿਰ ਯੂਆਪਾ ਲਾਈ, ਯਾਨੀ ਕਿ ਉਹ ਡਿਫੈਂਡ ਆਪ ਨਹੀਂ ਕਰ ਰਹੇ, ਉਹ ਡਿਫੈਂਡ ਉਹਨਾਂ ਦੇ ਸਮਰਥਕ ਕਰ ਰਹੇ ਨੇ। ਯਾਨੀ ਕਿ ਜੇਲ੍ਹ ਦੇ ਵਿੱਚ ਬੰਦ ਰਹਿਣ ਦੇ ਬਾਵਜੂਦ ਵੀ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ ਫਤਵਾ ਦਿੱਤਾ ਸੀ, ਯਾਨੀ ਕਿ 1,97,000 ਦੇ ਵੱਡੇ ਫਰਕ ਦੇ ਨਾਲ ਜੇਤੂ ਰਹੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਨੂੰ ਲੈ ਕੇ ਜਿਹੜਾ ਵੱਡਾ ਬਿਆਨ ਆਇਆ ਹੈ, ਉਸ ਦੇ ਵਕੀਲ ਨੇ ਕਿਹਾ ਹੈ ਕਿ ਐਨਐਸਏ ਇਸ ਸਾਲ ਦੇ ਵਿੱਚ, ਯਾਨੀ ਕਿ ਜੂਨ ਜੁਲਾਈ ਵਿੱਚ ਖਤਮ ਹੋਣ ਦੀ ਸੰਭਾਵਨਾ ਹੈ। ਦੂਸਰੇ ਪਾਸੇ ਜਦੋਂ ਪੱਤਰਕਾਰਾਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਦੇ ਨਾਲ ਗੱਲ ਕੀਤੀ ਕਿ ਹੁਣ ਯੂਆਪਾ ਵੀ ਲੱਗ ਗਿਆ ਹੈ, ਪਹਿਲਾਂ ਤਾਂ ਇੱਕ ਮਾਮਲਾ ਸੀ ਕੱਲਾ ਜਿਹੜਾ ਹੈ ਐਨਐਸਏ ਭਾਈ ਅੰਮ੍ਰਿਤਪਾਲ ਅਤੇ ਉਸ ਦੇ ਸਾਥੀਆਂ ਤੇ, ਲੇਕਿਨ ਹੁਣ ਯੂਆਪਾ ਵੀ ਲੱਗਿਆ ਹੈ, ਯੂਆਪਾ ਦਾ ਕੀ ਬਣੇਗਾ? ਯਾਨੀ ਕਿ ਡਿਫੈਂਡ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕ। ਭਾਈ ਅੰਮ੍ਰਿਤਪਾਲ ਖਾਲਸਾ ਕਿਸੇ ਵੀ ਸਮੇਂ ਜੇਲ੍ਹ ਆ ਸਕਦੇ ਨੇ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਦਾ ਮੁੱਖ ਮੰਤਰੀ ਵੀ ਬਣਨਾ ਤੈਅ ਹੋ ਚੁੱਕਿਆ ਹੈ। ਭਾਵੇਂ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ, ਜਿੰਨਾ ਪ੍ਰਭਾਵ ਅੰਮ੍ਰਿਤਪਾਲ ਖਾਲਸਾ ਦਾ ਪੰਜਾਬ ਦੇ ਪੰਥਕ ਲੋਕਾਂ ਤੇ ਪੈ ਰਿਹਾ ਹੈ, ਸ਼ਾਇਦ ਹੋਰ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਹੋਣ, ਉਹਨਾਂ ਦਾ ਪ੍ਰਭਾਵ ਜਿਹੜਾ ਨਹੀਂ ਪੈ ਰਿਹਾ। ਇਹ ਅੱਜ ਖੁਲਾਸਾ ਕੀਤਾ ਹੈ ਖਾਰਾ ਸਾਹਿਬ, ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਨੇ। ਉਹਨਾਂ ਨੇ ਕਿਹਾ ਕਿ ਪਾਰਟੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉੱਭਰ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਵੇਗੀ ਤੇ ਪੰਜਾਬ ਦੀ ਇੱਕ ਇੱਕ ਵੋਟ ਜਿਹੜੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਵਿੱਚ ਜਾਵੇਗੀ, ਕਿਉਂਕਿ ਉਹਨਾਂ ਨਸ਼ੇ ਨੂੰ ਰੋਕਣ ਦੀ ਗੱਲ ਕੀਤੀ ਹੈ, ਉਹਨਾਂ ਨੇ ਧਰਮ ਪਰਿਵਰਤਨ ਨੂੰ ਰੋਕਣ ਦੀ ਗੱਲ ਕੀਤੀ ਹੈ, ਉਹਨਾਂ ਨੇ ਸਾਰੇ ਹੀ ਮਜ਼ਹਬਾਂ ਨੂੰ ਇੱਕ ਸਾਥ ਇਕੱਠਾ ਕਰਕੇ, ਜਿਹੜੇ ਮਜ਼ਹਬ ਨੇ, ਧਰਮ ਨੇ, ਇਕੱਠਾ ਕਰਕੇ ਉਹਨਾਂ ਨੂੰ ਨਿਆਂ ਮਿਲੇ, ਉਹਨਾਂ ਦੇ ਰਾਖਵੇਂਕਰਨ ਹੋਣ। ਯਾਨੀ ਕਿ ਜਿਹੜੇ ਮਤੇ ਵਿੱਚ ਪਾਏ ਗਏ ਨੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ, ਵਕੀਲ ਸਾਹਿਬ ਨੇ ਦੱਸਿਆ ਕਿ ਜੂਨ ਜੁਲਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਦੇ ਆਉਣ ਦੀ ਸੰਭਾਵਨਾ ਬਣ ਗਈ ਹੈ, ਕਿਉਂਕਿ ਫਤਵਾ ਲੋਕਾਂ ਦੇ ਵਿੱਚ ਹੈ, ਲੋਕਪ੍ਰਿਆ ਬਣ ਗਏ ਨੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਅੰਮ੍ਰਿਤਪਾਲ ਖਾਲਸਾ ਦੇ ਸਾਥੀ। ਉਹਨਾਂ ਨੇ ਕਿਹਾ ਕਿ ਅਸੀਂ ਲਗਾਤਾਰ ਡਿਫੈਂਡ ਕਰ ਰਹੇ ਹਾਂ ਕਾਨੂੰਨੀ ਕਾਰਵਾਈ ਕਰਕੇ। ਇਧਰ ਚੈਲੰਜ ਕੀਤਾ ਜਾ ਰਿਹਾ ਹੈ ਸੂਬੇ ਦੀ ਸਰਕਾਰ ਅਤੇ ਦੂਸਰੇ ਪਾਸੇ ਭਾਰਤ ਸਰਕਾਰ ਨੂੰ ਕਿ ਕਿਸੇ ਵੀ ਤਰ੍ਹਾਂ ਦਾ ਜੀ ਘਟਨਾ ਨਹੀਂ ਵਾਪਰੇਗੀ ਜੇਕਰ ਭਾਈ ਅੰਮ੍ਰਿਤਪਾਲ ਖਾਲਸਾ ਅੰਤਮ ਰਿਹਾਈ ਲੈ ਕੇ ਜਿਹੜੀ ਹੈ ਬਾਹਰ ਆਉਂਦੇ ਨੇ। ਪੰਜਾਬ ਦੇ ਵਿੱਚ ਤਣਾਅਪੂਰਨ ਮਾਹੌਲ ਨਹੀਂ ਹੋਵੇਗਾ। ਅਸੀਂ ਇੱਕ ਸੰਵਿਧਾਨਿਕ ਤਰੀਕੇ ਦੇ ਨਾਲ ਜਿਹੜਾ ਹੈ ਪ੍ਰੋਟੈਸਟ ਕਰਾਂਗੇ ਬਾਕੀ ਪਾਰਟੀਆਂ ਦਾ, ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ। ਸੂਤਰ ਦੱਸਦੇ ਨੇ ਕਿ ਜੂਨ ਜੁਲਾਈ ਦੇ ਵਿੱਚ ਆਉਣ ਦੀ ਸੰਭਾਵਨਾ ਬਣ ਰਹੀ ਹੈ, ਕਿਉਂਕਿ ਇੱਕ ਪਾਸੇ NSA ਹੈ, ਦੂਸਰੇ ਪਾਸੇ ਯੂਆਪਾ ਲੱਗਿਆ ਹੈ। ਲੇਕਿਨ ਯੂਆਪਾ ਜਿਹੜਾ ਹੈ ਧੱਕੇ ਨਾਲ ਲਾਇਆ ਗਿਆ ਹੈ, ਉਹਦੇ ਵਿੱਚ ਕੋਈ ਮਿਲੀ ਸਰਕਾਰ ਅਤੇ ਸੈਂਟਰ ਸਰਕਾਰ ਦੀ ਮਿਲੀ ਭੁਗਤ ਹੈ, ਕਿਉਂਕਿ ਉਹਨੂੰ ਅੰਦਰ ਰੱਖਣਾ ਚਾਹੁੰਦੇ ਨੇ। NSA ਦੀ ਮਿਆਦ ਜਿਹੜੀ ਹੈ ਜੂਨ ਜੁਲਾਈ ਦੇ ਵਿੱਚ ਖਤਮ ਹੋ ਜਾਵੇਗੀ, ਇਸ ਲਈ ਡਿਫੈਂਡ ਕੀਤਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਨੇ। ਧੰਨਵਾਦ।